ਸਚਕਾਲਿਆ ਸੰਦੇਟ ਨਿਊਜ਼ ਦੇਖ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾ ਅੱਜ ਗੱਲਬਾਤ ਕਰਾਂਗੇ ਇਸ ਵੇਲੇ ਦੀ ਵੱਡੀ ਖਬਰ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀ ਹੈ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦਿਆਂ ਦਾ ਹੋਰ ਵੀ ਜਥਾ ਹੈ ਲਗਾਤਾਰ ਵਾਦਾ ਚਾਹ ਰਹੇ ਕਿਉਂਕਿ ਅੱਜ 200 ਦਿਨ ਪੂਰੇ ਹੋ ਚੁੱਕੇ ਨੇ ਕਿਸਾਨੀ ਅੰਦੋਲਨ ਨੂੰ ਤੇ ਸਵਾਲ ਵੱਡਾ ਖੜਾ ਹੋ ਰਿਹਾ ਕਿ ਕੀ ਹੁਣ ਵੀ ਕਿਸਾਨਾਂ ਨੂੰ ਦਿੱਲੀ ਕੋਚ ਕਰਨ ਦਾ ਰਾਹ ਦਿੱਤਾ ਜਾਵੇਗਾ ਜਾਂ ਨਹੀਂ ਕਿਉਂਕਿ ਅੱਜ 200 ਦਿਨ ਪੂਰੇ ਹੋਣ ਤੋਂ ਬਾਅਦ ਕਿਸਾਨਾਂ ਦਾ ਵੱਡਾ ਇਕੱਠ ਹੋਣ ਲੱਗਾ ਹੈ ਜਿਸ ਦੇ ਵਿਚਕਾਰ ਇਹ ਸਵਾਲ ਖੜਾ ਕੀਤਾ ਜਾਵੇਗਾ ਇੱਕ ਵਾਰ ਫਿਰ ਕੇਂਦਰ ਸਰਕਾਰ ਤੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਉਹਨਾਂ ਦੇ ਹੱਕੀ ਮੰਗਾ ਦੇ ਲਈ ਦਿੱਲੀ ਵੱਲ ਕੁਝ ਕਰਨ ਦਾ ਰਾਹਤ ਦਿੱਤਾ ਜਾਵੇਗਾ ਜਾਂ ਨਹੀਂ ਤੇ ਇਸ ਵਿਚਕਾਰ ਵੱਡੀ ਗੱਲ ਇਹ ਹੋ ਰਹੀ ਹੈ ਕਿ ਸ਼ੰਭੂ ਬਾਰਡਰ ਤੇ ਉੱਪਰ ਵਿਨੇਸ਼ ਫੋਗਾਰਡ ਦਾ ਜਿਹੜਾ ਆ ਪਰਮਾਤ ਸਵਾਗਤ ਕੀਤਾ ਗਿਆ ਜਿਸ ਦੇ ਵਿਚਾਰ ਵਿਨੇਸ਼ ਪੋਗਾਟ ਨੇ ਲਾਈਵ ਹੋ ਕੇ ਗੱਲਾਂ ਆਖੀਆਂ ਨੇ ਕਿ ਹਰ ਚੀਜ਼ ਨੂੰ ਰਾਜਨੀਤੀ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ ਹਰ ਕੋਈ ਰਾਜਨੀਤੀ ਨਹੀਂ ਕਰਦਾ ਤੇ ਕੁਝ ਲੋਕਾਂ ਦੀਆਂ ਆਪਣੀ ਹੱਕੀ ਮੰਗਾਂ ਵੀ ਹੁੰਦੀਆਂ ਨੇ ਇਸ ਕਰਕੇ ਕਿਸਾਨ ਦੇ ਹੱਕਾਂ ਦੀ ਗੱਲ ਕੇਂਦਰ ਸਰਕਾਰ ਨੂੰ ਜ਼ਰੂਰ ਸੁਣਨੀ ਚਾਹੀਦੀ ਹੈ ਇਹਦੇ ਨਾਲ ਹੀ ਵਿਨੇਸ਼ ਪੋਗਾਟ ਨੇ ਹੋਰ ਕੀ ਕੁਝ ਕੇਂਦਰ ਸਰਕਾਰ ਤੇ ਤੰਜ ਕਸੇ ਨੇ ਤੇ ਕਿਸਾਨਾਂ ਦੇ ਹੱਕ ਪੱਖੀ ਕਿਹੜੀਆਂ ਗੱਲਾਂ ਕੀਤੀਆਂ ਨੇ ਉਹ ਦੇਖਦੇ ਆਂ ਲਾਈਵ ਤਸਵੀਰਾਂ

हर तो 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 एक दिन आपने पूरे अपने बंद से मुझे जाना है कोई टाइम हमारे लिए जल्दी जाने का हो रहा है लेकिन मैं आपको कहना चाहती हूँ कि आपकी बेटी आपके पीछे है आप जब हम अपने परिवार आपका जो परिवार है वो हमारे साथ में था, और उसने हमें ऐसे समझ आए की अपने परिवार के अपने लोगों को देख के लेकिन पहली बार उस उनका मिलने का मौका मिला था और आपके साथ अपना का मौका मिला था और इसके बाद भी हमें इंसान के लिए हमें खुदों और बच्चे जी ने अपने हाथों के लिए लड़ना सिखाया था तो मैं बहुत मानती हूँ उसको और वही जज्बा मेरे अंदर की खुद कर गुजर जाना इस देश के लिए आज दोनों तो तो दिन पूरे हो गए आपके पास आए है वो आपको वो लेके ही जा रहा है उसके बिना आप अपना हौसला नहीं तोड़ना है आपकी डेटे आपके साथ में करी है मैं सरकार भी गुजारिश करती हूँ कि ऐसे लम्बी देश के वाक्य में अगर हम कोई आवाज़ उठाते हैं तो हर पाल ये कोई नहीं होता है हर पाल उसको हर धर्म चाहिए आपको हमारे परिवार की बात नहीं चाहिए उनको कम ऐसी और ये ना जाओ क्यूँकी मुझे पता है जब मैं ऐसे परिवार से आता हूँ जो हमारे तो कमी मैं तो मुझे पता है कैसे पाला है ਤੁਹਾਡਾ ਸਭ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਦਿੱਤੀ ਆਸਤੁ ਬਾਤੇ ਤੁਨੇ ਆਪ ਕੋ ਆਪ ਦਾ ਹੱਥ ਮਿਲੇ ਪਰਮਾਤਮਾ ਦੇ ਲਈ ਕਰ ਦੁਆ ਕਰੀਏ ਆਪ ਕੋ ਬਹੁਤ ਬੱਲੇ ਤੇ ਆਪ ਕੋ ਵੀ ਮੋੜ ਦਾ ਦੇ ਕੇ ਇਕਲਾ ਹੋ ਆਪ ਸਮਾਈ ਆਪਣੇ ਆਪਣੇ ਹੱਥ ਤੇ ਆਵਾਜ਼ ਆਪ ਦਾ ਬਹੁਤ ਬਹੁਤ ਲਗਭਗ ਸਵੇਰ ਤੋਂ ਤਿਆਰੀਆਂ ਵਿੱਚ ਜੁਟੇ ਹੋਏ ਆ ਇੱਥੇ ਵਿਨੇਸ਼ ਫੁਗਾੜ ਜੀ ਵੀ ਆ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਕਿਸਾਨਾਂ ਮਜ਼ਦੂਰਾਂ ਵੱਲੋਂ ਸਨਮਾਨ ਕੀਤਾ ਜਾਊਗਾ ਔਰ ਫਿਰ ਕਿਸਾਨ ਮੰਗ ਠਾਉਣਗੇ ਕੇਂਦਰ ਦੀ ਮੋਦੀ ਸਰਕਾਰ ਕੋ ਭੇਰ ਰਾਹ ਖੋਲਿਆ ਜਾਵੇ ਤੇ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਜਾਵੇ ਸਰਕਾਰ ਪੰਜਵੇਂ 라ਉਂਡ ਦੀ ਗੱਲਬਾਤ ਚਲਾ ਕੇ ਮਸਲਿਆਂ ਦਾ ਹੱਲ ਕਰੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਅਤੀਆਤ ਮੰਗਾਂ ਸਾਡੀਆਂ ਹੈਗੀਆਂ ਅੱਜ ਨਵੇਂ ਐਲਾਨ ਵੀ ਇਸ ਸਟੇਜ ਤੋਂ ਕੀਤੇ ਜਾਣਗੇ ਇਹਦੇ ਨਾਲ ਦੀ ਨਾਲ ਅਸੀਂ ਲਗਾਤਾਰ ਮੰਗ ਕਰਦੇ ਰਹੇ ਆ ਵੀ ਜਿਹੜੀਆਂ ਸਹੂਲਤਾਂ ਸਾਨੂੰ ਚਾਹੀਦੀਆਂ ਬਾਰਡਰਾਂ ਤੇ ਪੰਜਾਬ ਸਰਕਾਰ ਮਹੱਈਆ ਕਰੇ ਉਹਦੇ ਬਾਰੇ ਵੀ ਚਰਚਾ ਕਰਕੇ ਨਵੇਂ ਫੈਸਲੇ ਲਏ ਜਾਣਗੇ ਤੇ ਅੰਦੋਲਨ ਆਉਣ ਵਾਲੇ ਸਮੇਂ ਹੋਰ ਤੇਜ਼ ਹੋਊਗਾ ਪ੍ਰੈਸ ਨੂੰ ਬੇਨਤੀ ਆ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ 12 ਤੋਂ 3 ਵਜੇ ਤੱਕ ਮੁੱਖ ਕਾਰਜਕ੍ਰਮ ਹੋਊਗਾ ਉਹ ਤੋਂ ਬਾਅਦ ਪ੍ਰੈਸ ਨੂੰ ਉਸ ਤੋਂ ਸਟੇਜ ਮੁੱਕਣ ਤੋਂ ਬਾਅਦ ਹੀ ਇੱਥੇ ਐਡਰੈਸ ਕਰਾਂਗੇ ਔਰ ਸਾਰੇ ਪ੍ਰੋਗਰਾਮ ਉਹਨਾਂ ਦੇ ਸਾਹਮਣੇ ਰੱਖੇ ਜਾਣਗੇ ਜਨਤਾ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ ਵੱਧ ਤੋਂ ਵੱਧ ਜਨਤਾ ਨੂੰ ਬੇਨਤੀ ਅੱਜ ਪਹੁੰਚਿਆ ਜਾਵੇ ਸਥਾਨੀਏ ਲੋਕਾਂ ਦੇ ਲੰਗਰ ਜਿਹੜੇ ਲੋਕਲ ਬੰਦੇ ਨੇ ਉਹਨਾਂ ਦੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਸ਼ੰਭੂ ਬਾਡ ਰਤਿਕ ਨੋਰੀ رپورਟਰ ਤੇ ਆ ਇਹ ਤਸਵੀਰਾਂ ਜੋ ਤੁਹਾਡੇ ਸਾਹਮਣੇ ਸਾਂਝੀ ਕਰ ਰਹੇ ਹਾਂ ਕਿਸਾਨ ਜਿੱਥੇ ਬੰਦੀਆਂ ਆਪਣੀ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਲਗਾਤਾਰ ਧੰਨੇ ਤੇ ਬੈਠੀਆਂ ਹੋਈਆਂ ਨੇ ਪਰ ਹੁਣ 200 ਦਿਨ ਪੂਰੇ ਹੋਣ ਤੇ ਕਿਸਾਨ ਜਥੇ ਬੰਦੀਆਂ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਇਹ ਜਾਣਕਾਰੀ ਦਾਦੇ ਕਿ ਸ਼ਰਵਣ ਸਿੰਘ ਪੰਦੇਰ ਦੇ ਵੱਲੋਂ ਪੱਤਰਕਾਰਾਂ ਨੂੰ ਸਾਂਝੀ ਕੀਤੀ ਗਈ ਹੈ ਉਹਨਾਂ ਦੱਸਿਆ ਕਿ ਆਪਣਾ ਹੱਕ ਲੈ ਕੇ ਹੀ ਰ੍ਹਾਂਗੇ ਸਾਡੀ ਇੱਕ ਬੀਬੀ ਸੁਖਵਿੰਦਰ ਕੌਰ ਦੇ ਘਰ ਐਨਆਈਏ ਦੇ ਵੱਲੋਂ ਛਾਪੇ ਮਾਰੀ ਵੀ ਕੀਤੀ ਗਈ ਸੀ ਜਿਸ ਵਜੋਂ ਉਹਨਾਂ ਨੇ ਗੱਲਬਾਤ ਕੀਤੀ ਜਾਣਕਾਰੀ ਸਾਂਝੀ ਕੀਤੀ ਜੋ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਨਰਲ ਸਕੱਤਰ ਹੈ ਪਰ ਉਹ ਸ਼ੰਭੂ ਮੋਰਚੇ ਤੇ ਬੀਬੀਆਂ ਦੇ ਜਥੇ ਦੇ ਨਾਲ ਬੈਠੇ ਹੋਏ ਨੇ ਇਹਨਾਂ ਇਸਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਾਡਾ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਅਤੇ ਅੱਜ ਵੱਡਾ ਇਕੱਠ ਹੋਵੇਗਾ ਦੂਜੇ ਪਾਸੇ ਇੱਕ ਮਹਿਲਾ ਕਿਸਾਨ ਆਗੂ ਦੇ ਘਰ ਐਨਆਈਏ ਤੇ ਛਾਪੇ ਤੇ ਕਿਸਾਨ ਆਗੂ ਸ਼ਰਨ ਸਿੰਘ ਪੰਦੇਰ ਨੇ ਕਿਹਾ ਕਿ ਉਹ ਇਹਨਾਂ ਛਾਪਿਆਂ ਤੋਂ ਡਰਨ ਵਾਲੇ ਨਹੀਂ ਅਤੇ ਜਦੋਂ ਤੱਕ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਉਦੋਂ ਤੱਕ ਅੰਦੋਲਨ ਲਗਾਤਾਰ ਜਾਰੀ ਰਹੇਗਾ ਇਦਨਾਲ ਹੀ ਕਿਸਾਨ ਆਗੂ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਕਿ 31 ਅਗਸਤ ਨੂੰ ਅੰਦੋਲਨ ਦੇ 200 ਦਿਨ ਪੂਰੇ ਹੋ ਗਏ ਨੇ ਲੱਖਾਂ ਕਿਸਾਨ ਇਕੱਠੇ ਹੋ ਰਹੇ ਨੇ ਸਮਾਂ ਦੇਖੋ ਉਹ ਅੰਦੋਲਨ ਨੂੰ ਅਜੇ ਹੀ ਸਮੇਂ ਦੇ ਵਿੱਚ ਦਬਾ ਦੇਣਾ ਚਾਹੁੰਦੇ ਨੇ ਜਦੋਂ 200 ਦਿਨ ਪੂਰੇ ਹੋ ਰਹੇ ਨੇ ਪਰ ਅਸੀਂ ਦੱਬਣ ਵਾਲੇ ਨਹੀਂ ਮੈਂ ਸਾਰੇ ਕਿਸਾਨਾਂ ਨੂੰ ਕਹੂੰਗਾ ਕਿ ਬੀਬੀ ਸੁਖਵਿੰਦਰ ਕੌਰ ਦੇ ਘਰ ਪਹੁੰਚਣ ਅਸੀਂ ਅਜੇ ਇਹ ਛਾਪਿਆਂ ਤੋਂ ਨਹੀਂ ਡਰਦੇ ਅਸੀਂ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਹੀ ਰਹਾਂਗੇ